ਉਹ ਸ਼ਖਸ ਜਿਸ ਦੇ ਉੱਪਰ ਚੱਲਦੇ ਨੇ ਸੈਂਕੜੇ ਮੁਕੱਦਮੇ, ਉਹ ਸ਼ਖਸ ਜਿਸ ਦਾ ਖੌਫ ਪੰਜਾਬ ਤੋਂ ਲੈ ਕੇ ਰਾਜਸਥਾਨ, ਹਰਿਆਣਾ, ਮੁੰਬਈ ਤੱਕ ਹੁੰਦਾ ਹੈ, ਉਹ ਸ਼ਖਸ ਐਨਆਈਏ ਦੀ ਪੁੱਛਗਿੱਛ ਦੇ ਵਿੱਚ ਬਹੁਤ ਵੱਡਾ ਕਬੂਲਨਾਮਾ ਕਰਦਾ ਹੈ। ਜੀ ਹਾਂ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਲਾਰੈਂਸ ਬਿਸ਼ਨੋਈ ਦੀ, ਇੱਕ ਉਹ ਗੈਂਗਸਟਰ ਕਿ ਜਿਸ ਦੇ ਨਾਮ ਤੋਂ ਹੀ ਦੁਨੀਆ ਕੰਬਦੀ ਹੈ। sidhumoosewala ਕਤਲਕਾਂਡ ਦੇ ਵਿੱਚ ਮੁੱਖ ਦੋਸ਼ੀ ਗੈਂਗਸਟਰ ਲਾਰੈਂਸ ਬਿਸ਼ਨੋਈ ਨੇ ਐਨਆਈਏ ਦੀ ਪੁੱਛਗਿੱਛ ਦੇ ਵਿੱਚ ਇੱਕ ਕਬੂਲਨਾਮਾ ਕੀਤਾ ਕਿ ਜਿਸ ਕਬੂਲਨਾਮੇ ਦੇ ਨਾਲ ਪੂਰਾ ਖੁਫੀਆ ਤੰਤਰ ਹਿੱਲ ਗਿਆ, ਕਿ ਐਡਾ ਵੱਡਾ ਇਹ ਕਬੂਲਨਾਮਾ ਕਿ ਜਿਸ ਕਬੂਲਨਾਮੇ ਨੇ ਇਹ ਦੱਸ ਦਿੱਤਾ ਕਿ ਇਸ ਦੁਨੀਆ ਦੇ ਵਿੱਚ ਜੋ ਕੁਝ ਹੋ ਰਿਹਾ ਹੈ ਤੇ ਜਾਂ ਫਿਰ ਜੋ ਕੁਝ ਹੋਣ ਵਾਲਾ ਹੈ, ਉਹ ਪੁਲਿਸ ਦੀ ਸਮਝ ਤੋਂ ਵੀ ਬਾਹਰ ਸੀ। ਬਹੁਤ ਵੱਡੇ ਪੱਧਰ ਤੇ ਲੋਕ ਆਪਣੇ ਨਾਲ ਸੁਰੱਖਿਆ ਕਰਮੀ ਲੈ ਕੇ ਘੁੰਮਦੇ ਨੇ। ਉਹਨਾਂ ਨੂੰ ਬਹੁਤ ਸਾਰਿਆਂ ਨੂੰ ਤੇ ਜਾਂ ਫਿਰ ਸਾਰਿਆਂ ਨੂੰ ਕਿਸੇ ਗੱਲੋਂ ਕੋਈ ਜਾਨ ਦਾ ਖਤਰਾ ਨਹੀਂ ਹੁੰਦਾ। ਉਹ ਫਿਰ ਸੁਰੱਖਿਆ ਗਾਰਡ ਕਿਵੇਂ ਲੈਂਦੇ ਨੇ? ਉਹ ਸੁਰੱਖਿਆ ਕਰਮੀ ਕਿਵੇਂ ਲੈ ਕੇ ਘੁੰਮਦੇ ਨੇ? ਉਹਨਾਂ ਨੂੰ ਧਮਕੀਆਂ ਭਰੇ ਫੋਨ ਆਉਂਦੇ ਨੇ, ਫੋਨ ਜੇਲ੍ਹਾਂ 'ਚੋਂ ਆਉਂਦੇ ਨੇ, ਫੋਨ ਗੈਂਗਸਟਰ ਦੇ ਆਉਂਦੇ ਨੇ, ਜਾਂ ਫਿਰ ਚਿੱਠੀਆਂ ਆਉਂਦੀਆਂ ਜਾਂ ਫਿਰ ਈਮੇਲਸ ਆਉਂਦੀਆਂ ਨੇ, ਤਾਂ ਫਿਰ ਉਹ ਡਰ ਕੇ ਪੁਲਿਸ ਦੇ ਕੋਲ ਜਾਂਦੇ ਨੇ। ਪੁਲਿਸ ਜਾਂਚ ਪੜਤਾਲ ਕਰਦੀ ਹੈ, ਗੈਂਗਸਟਰਾਂ ਵੱਲੋਂ ਮਿਲੀਆਂ ਧਮਕੀਆਂ ਦੀ ਬਿਨਾਂ ਤੇ ਉਹਨਾਂ ਨੂੰ ਸੁਰੱਖਿਆ ਗਾਰਡ ਮੁਹੱਈਆ ਕਰਵਾਈ ਜਾਂਦੀ ਹੈ। ਪਰ ਇਹ ਗਾਰਡ ਲਈ ਕਿਵੇਂ ਜਾਂਦੀ ਹੈ? ਇਹ ਬਾਡੀਗਾਰਡ ਮਿਲਦੇ ਕਿਵੇਂ ਨੇ? ਇਹ ਵੱਡਾ ਖੁਲਾਸਾ ਜਿਹੜਾ ਹੈ, ਇਹ ਲਾਰੈਂਸ ਬਿਸ਼ਨੋਈ ਨੇ ਕਬੂਲਨਾਮਾ ਕੀਤਾ ਕਿ ਉਸ ਵੱਲੋਂ ਇਹ ਕਾਲਸ ਕੀਤੀਆਂ ਜਾਂਦੀਆਂ ਨੇ ਔਰ ਉਹਨਾਂ ਕਾਲਸ ਦੇ ਬਦਲੇ ਉਹਨਾਂ ਨੂੰ ਮੋਟੀ ਕਮਾਈ ਹੁੰਦੀ ਹੈ, ਮੋਟੀ ਰਕਮ ਮਿਲਦੀ ਹੈ, ਮੋਟਾ ਮਾਲ ਮਿਲਦਾ। ਇਸ ਰਕਮ ਦੇ ਬਾਰੇ ਸੁਣ ਕੇ ਤੁਸੀਂ ਵੀ ਹੈਰਾਨ ਪਰੇਸ਼ਾਨ ਹੋ ਜਾਓਗੇ। ਢਾਈ ਕਰੋੜ ਤੱਕ ਦੀ ਉਸ ਦੀ ਫਿਰੌਤੀ ਦੀ ਰਕਮ ਦੱਸੀ ਗਈ ਹੈ ਔਰ ਉਹ ਜੋ ਉਸ ਨੂੰ ਹੁੰਦੀ ਹੈ ਕਿ ਜੇ ਧਮਕੀਆਂ ਭਰੀਆਂ ਤੁਹਾਨੂੰ ਕਾਲਸ ਚਾਹੀਦੀਆਂ ਨੇ, ਤੁਹਾਨੂੰ ਈਮੇਲਸ ਚਾਹੀਦੀਆਂ ਨੇ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਧਮਕੀ ਚਾਹੀਦੀ ਹੈ, ਤਾਂ ਤੁਸੀਂ ਜੇਲ੍ਹ ਦੇ ਵਿੱਚ ਬੈਠੇ ਉਹਨਾਂ ਦੇ ਗੈਂਗਸਟਰਾਂ ਦੇ ਨਾਲ ਸੰਪਰਕ ਕਰ ਸਕਦੇ ਹੋ, ਕਿਉਂਕਿ ਉਸ ਦਾ ਇੱਕ ਵੱਡਾ ਜੇਲ੍ਹਾਂ ਦੇ ਵਿੱਚ ਨੈਟਵਰਕ ਹੈ ਔਰ ਉਸ ਨੈਟਵਰਕ ਦੇ ਜ਼ਰੀਏ ਧਮਕੀ ਦਿੱਤੀ ਜਾਂਦੀ ਹੈ, ਤਾਂ ਫਿਰ ਤੁਹਾਨੂੰ ਸੁਰੱਖਿਆ ਗਾਰਡ ਮਿਲਦੇ ਨੇ। ਕੈਸੀ ਗੱਲਬਾਤ ਹੈ, ਕੈਸਾ ਇੱਕ ਖੁਫੀਆ ਤੰਤਰ ਦੇ ਨਾਲ ਮਿਲ ਕੇ, ਇੱਕ ਮਿਲੀ ਭੁਗਤ ਦੇ ਨਾਲ ਇੱਕ ਵੱਡਾ ਨੈਟਵਰਕ ਜੇਲ੍ਹਾਂ ਦੇ ਵਿੱਚੋਂ ਚਲਾਇਆ ਜਾ ਰਿਹਾ ਔਰ ਇੰਨੇ ਵੱਡੇ ਪੱਧਰ ਤੇ ਇਹ ਕਮਾਈ ਕੀਤੀ ਜਾ ਰਹੀ ਹੈ। ਐਨਆਈਏ ਦੀ ਪੁੱਛਗਿੱਛ ਦੇ ਵਿੱਚ ਖੁਦ ਕਬੂਲ ਕੀਤਾ ਹੈ ਗੈਂਗਸਟਰ ਲਾਰੈਂਸ ਬਿਸ਼ਨੋਈ ਨੇ। ਲਾਰੈਂਸ ਬਿਸ਼ਨੋਈ ਢਾਈ ਕਰੋੜ ਰੁਪਈਆ ਕਿੱਥੋਂ ਕਮਾਉਂਦਾ, ਕੌਣ ਦਿੰਦਾ, ਕੌਣ ਉਸਦੇ ਖਾਤਿਆਂ ਦੇ ਵਿੱਚ ਪਾਉਂਦਾ, ਕਿੱਦਾਂ ਪਾਉਂਦਾ? ਇਹ ਸਾਰਾ ਕਬੂਲਨਾਮਾ ਲਾਰੈਂਸ ਬਿਸ਼ਨੋਈ ਨੇ ਕੀਤਾ ਕਿ ਉਸ ਨੂੰ ਪੈਸਾ ਜੋ ਦਿੱਤਾ ਜਾਂਦਾ ਹੈ, ਉਹ ਵੱਡੇ ਵੱਡੇ ਸ਼ਰਾਬ ਦੇ ਵਪਾਰੀ, ਵੱਡੇ ਵੱਡੇ ਦਵਾਈ ਸਪਲਾਇਰ, ਵੱਡੇ ਵੱਡੇ ਜੋ ਕਾਲ ਸੈਂਟਰਾਂ ਦੇ ਮਾਲਕ ਨੇ ਤੇ ਜਾਂ ਫਿਰ ਵੱਡੇ ਵੱਡੇ ਕਾਰੋਬਾਰੀ ਤੇ ਜਾਂ ਫਿਰ ਰੀਅਲ ਅਸਟੇਟ ਦੇ ਨਾਲ ਜੁੜੇ ਹੋਏ ਕਾਰੋਬਾਰੀ ਆਪਣੇ ਆਲੇ ਦੁਆਲੇ ਆਪਣੀ ਚਮਕ ਦਮਕ ਦੇ ਲਈ, ਲੋਕਾਂ ਦੇ ਵਿੱਚ ਪੈਠ ਬਣਾਉਣ ਦੇ ਲਈ ਜੋ ਸੁਰੱਖਿਆ ਗਾਰਡ ਲੈ ਕੇ ਘੁੰਮਦੇ ਨੇ, ਉਹ ਉਹਨਾਂ ਫੇਕ ਧਮਕੀਆਂ ਦੇ ਕਰਕੇ ਦਿੱਤੀ ਜਾਂਦੀ ਹੈ ਕਿ ਜਿਨ੍ਹਾਂ ਧਮਕੀਆਂ ਦੇ ਵਾਸਤੇ ਉਹ ਲੋਕ ਪੈਸਾ ਦਿੰਦੇ ਨੇ। ਉਹ ਲੋਕ ਲਾਰੈਂਸ ਬਿਸ਼ਨੋਈ ਵਰਗੇ ਹੋਰ ਬਹੁਤ ਸਾਰੇ ਗੈਂਗਸਟਰ ਹੋਣਗੇ ਕਿ ਜਿਨ੍ਹਾਂ ਨੂੰ ਪੈਸਾ ਦੇ ਕੇ ਪਹਿਲਾਂ ਧਮਕੀਆਂ ਦਵਾਉਂਦੇ ਨੇ, ਫਿਰ ਸੁਰੱਖਿਆ ਲਈ ਜਾਂਦੀ ਹੈ। ਕੈਸੀ ਇੱਕ ਸਟੋਰੀ ਉੱਭਰ ਕੇ ਸਾਹਮਣੇ ਆਈ ਹੈ ਕਿ ਇਹ ਇੱਕ ਵੱਡੀ ਜਾਂਚ ਦਾ ਵਿਸ਼ਾ ਨਹੀਂ ਕਿ ਕਿੰਨੇ ਲੋਕ ਨੇ ਪੰਜਾਬ ਦੇ ਅੰਦਰ ਜਾਂ ਪੂਰੇ ਭਾਰਤ ਦੇ ਅੰਦਰ ਕਿ ਜਿਹੜੇ ਲੋਕ ਸੁਰੱਖਿਆ ਗਾਰਡ ਲੈ ਕੇ ਘੁੰਮ ਰਹੇ ਨੇ। ਉਹਨਾਂ ਨੂੰ ਪਤਾ ਕਰੋ, ਉਹਨਾਂ ਦੀ ਇਨਕੁਆਇਰੀ ਕਰੋ ਤਾਂ ਕਿ ਪਤਾ ਲੱਗ ਸਕੇ ਕਿ ਸੱਚਮੁੱਚ ਇਹਨਾਂ ਨੂੰ ਸੁਰੱਖਿਆ ਦੀ ਲੋੜ ਹੈ ਤੇ ਜਾਂ ਫਿਰ ਇਹ ਵੀ ਕਿਤੇ ਕੋਈ ਫੇਕ ਧਮਕੀ ਦੇ ਕਰਕੇ, ਕਿਤੇ ਕੋਈ ਗਲਤ ਇਨਫੋਰਮੇਸ਼ਨ ਦੇ ਕਰਕੇ ਇਹ ਸੁਰੱਖਿਆ ਗਾਰਡ ਤਾਂ ਨਹੀਂ ਲੈ ਕੇ ਘੁੰਮ ਰਹੇ। ਇੱਕ ਵੱਡਾ ਸਵਾਲ ਹੁਣ ਸੁਰੱਖਿਆ ਤੰਤਰ ਦੇ ਉੱਪਰ ਖੜਾ ਹੈ ਕਿ ਜਿੰਨੇ ਵੀ ਲੋਕ ਇਹ ਸੁਰੱਖਿਆ ਗਾਰਡ ਲੈ ਕੇ ਘੁੰਮ ਰਹੇ ਨੇ, ਇਹਨਾਂ ਨੇ ਇਹ ਸੁਰੱਖਿਆ ਗਾਰਡ ਕਿ ਸੱਚਮੁੱਚ ਇਹਨਾਂ ਨੂੰ ਜਾਨ ਦਾ ਖਤਰਾ ਹੈ ਤੇ ਜਾਂ ਫਿਰ ਕਿਸੇ ਤਰੀਕੇ ਦੇ ਨਾਲ ਇਹ ਪੈਸਾ ਦੇ ਕੇ, ਔਰ ਉਹ ਪੈਸਾ ਵੀ ਥੋੜਾ ਨਹੀਂ, ਜੇਕਰ ਪੂਰਾ ਦੇਖਿਆ ਜਾਵੇ, ਸਾਲ ਦੀ ਟਰਨਓਵਰ ਦੇਖੀ ਜਾਵੇ ਤਾਂ ਉਹ ਢਾਈ ਕਰੋੜ ਤੋਂ ਵੀ ਟੱਪ ਜਾਂਦੀ ਹੈ। ਔਰ ਏਡੀ ਵੱਡੀ ਰਕਮ ਦੇ ਨਾਲ ਆਪਣਾ ਜੇਲ੍ਹਾਂ ਦੇ ਵਿੱਚੋਂ ਨੈਟਵਰਕ ਚਲਾਉਣ ਵਾਲੇ ਲਾਰੈਂਸ ਬਿਸ਼ਨੋਈ ਨੇ ਇਹ ਇੱਕ ਵੱਡਾ ਖੁਲਾਸਾ ਕੀਤਾ ਹੈ, ਵੱਡਾ ਕਬੂਲਨਾਮਾ ਕੀਤਾ ਹੈ। ਹੁਣ ਲੋੜ ਇੱਥੇ ਇਹ ਹੈ ਕਿ ਕੌਮੀ ਸੁਰੱਖਿਆ ਜਾਂਚ ਏਜੰਸੀ ਇਹ ਜਾਂਚ ਕਰੇ ਕਿ ਜਿੰਨੇ ਵੀ ਲੋਕ ਸੁਰੱਖਿਆ ਲੈ ਕੇ ਘੁੰਮ ਰਹੇ ਨੇ, ਕਿ ਜਿਹੜੇ ਕਹਿੰਦੇ ਨੇ ਕਿ ਸਾਨੂੰ ਗੈਂਗਸਟਰ ਪਰੇਸ਼ਾਨ ਕਰ ਰਹੇ ਨੇ, ਜਿਹੜੇ ਕਹਿੰਦੇ ਨੇ ਕਿ ਸਾਨੂੰ ਗੈਂਗਸਟਰਾਂ ਵੱਲੋਂ ਧਮਕੀ ਮਿਲੀ ਹੈ, ਜਿਹੜੇ ਕਹਿੰਦੇ ਨੇ ਕਿ ਸਾਨੂੰ ਗੈਂਗਸਟਰ ਮਾਰ ਸਕਦੇ ਨੇ, ਕਿ ਸੱਚਮੁੱਚ ਉਹਨਾਂ ਦੀ ਜਾਨ ਨੂੰ ਖਤਰਾ ਹੈ ਤੇ ਜਾਂ ਫਿਰ ਸਿਰਫ ਤੇ ਸਿਰਫ ਇਹ ਸਰਕਾਰ ਨੂੰ ਮੂਰਖ ਬਣਾ ਕੇ, ਇਹ ਸੁਰੱਖਿਆ ਤੰਤਰ ਨੂੰ ਮੂਰਖ ਬਣਾ ਕੇ ਸਿਰਫ ਤੇ ਸਿਰਫ ਆਪਣੀ ਪੈਠ ਬਣਾਉਣ ਦੇ ਵਾਸਤੇ ਇਹ ਸੁਰੱਖਿਆ ਗਾਰਡ ਲੈ ਕੇ ਘੁੰਮਦੇ ਨੇ। ਇੱਕ ਵੱਡਾ ਜਾਂਚ ਦਾ ਵਿਸ਼ਾ ਹੈ। ਦੇਖਦੇ ਰਹੋ live Punjabi.